ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Manpreet Ayali ਨੇ ਅੱਜ ਠਾਠਾਂ ਮਾਰਦਾ ਇਕੱਠ ਵੇਖਿਆ Sukhbir Singh Badal ਦੇ ਸਾਹਮਣੇ। ਲੱਗ ਰਿਹਾ ਹੈ ਕਿ ਹੁਣ Sukhbir Singh Badal ਦਾ ਵਿਰੋਧ ਪੰਥ ਕੌਮ ਨਹੀਂ ਕਰੇਗੀ। ਅੱਜ ਭਾਵੁਕ ਹੋ ਕੇ Sukhbir Singh Badal ਨੇ ਦਮਦਮਾ ਸਾਹਿਬ ਦੀ ਧਰਤੀ ਤੋਂ ਸਿਆਸੀ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਦਾ, ਸਾਰੇ ਆਗੂਆਂ ਦਾ ਅਤੇ ਸਿੱਖ ਸੰਗਤ ਦਾ ਧੰਨਵਾਦ ਕੀਤਾ। ਜੇ ਗੱਲ ਕਰੀਏ, Sukhbir Singh Badal ਨੂੰ ਯਕੀਨ ਨਹੀਂ ਸੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਸਿਆਸੀ ਕਾਨਫਰੰਸ ਦਾ ਹਿੱਸਾ ਬਣਨਗੇ। Manpreet Ayali ਨੇ ਜਿਵੇਂ ਹੀ ਅੱਜ ਇਹ ਇਕੱਠ ਵੇਖਿਆ, ਉਹਦੇ ਵੀ ਤੇਵਰ ਬਦਲ ਗਏ ਨੇ। ਸਮਝੌਤਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਬਣੇ ਪ੍ਰਧਾਨ Sukhbir Singh Badal ਦੇ ਨਾਲ, ਕਿਉਂਕਿ ਬੀਬੀ ਜਗੀਰ ਕੌਰ ਜਾਂ ਬਾਕੀ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਕਹਿ ਰਿਹਾ ਸੀ ਕਿ ਪੰਥ ਨਾਲ ਨਹੀਂ ਹੈ, ਕੌਮ ਨਾਲ ਨਹੀਂ ਹੈ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਕੱਲ੍ਹ ਇੱਕ ਬਿਆਨ ਆਇਆ ਸੀ ਲਾਈਵ ਹੋ ਕੇ ਕਿ ਇਹ ਪੰਥ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ, ਇਹ ਭਗੌੜੇ ਦਲ ਦੇ ਪ੍ਰਧਾਨ ਨੇ। It means ਜਿਹੜੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਏ, ਖਾਸ ਕਰਕੇ ਪੰਥ ਜਿਹੜਾ ਇਕੱਠਾ ਹੋਇਆ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ, ਜਿਨ੍ਹਾਂ ਨੂੰ Sukhbir Singh Badal ਨੇ ਸੰਬੋਧਨ ਕੀਤਾ, ਕਿ ਉਹ ਸਾਰੇ ਭਗੌੜੇ ਨੇ, ਇਹ ਗੱਲ ਸੋਚਣਯੋਗ ਹੈ। Manpreet Ayali ਨੇ ਕਿਹਾ ਕਿ ਮੇਰਾ ਸਮਝੌਤਾ ਹੈ Sukhbir Singh Badal ਦੇ ਨਾਲ, ਲੇਕਿਨ ਕੁਝ ਮੇਰੀਆਂ ਸ਼ਰਤਾਂ ਨੇ, ਕਿਉਂਕਿ Manpreet Ayali ਨੇ ਅੱਜ ਬੇਬਾਕ ਹੋ ਕੇ ਕਿਹਾ, ਨਾ ਮੈਂ ਪ੍ਰਧਾਨ ਬਣਨਾ, ਨਾ ਮੈਂ ਸੀਐਮ ਬਣਨਾ ਸ਼੍ਰੋਮਣੀ ਅਕਾਲੀ ਦਲ ਦਾ, ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ, ਮੈਂ ਤਾਂ ਘਰੇ ਚੁੱਪ ਬੈਠਾ ਸੀ, ਬਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਹੁਕਮਨਾਮਾ ਸੁਣਾਇਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ। ਗੁਰੂ ਘਰ ਦਾ ਵਜ਼ੀਰ ਵੀ ਸਤਿਕਾਰਯੋਗ ਹੈ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖਾਂ ਦੀ ਸਿਰਮੌਰ ਸਰਵ ਉੱਚ ਅਦਾਲਤ ਹੈ। Manpreet Ayali ਅੱਜ ਭਾਵੁਕ ਵੀ ਹੋਏ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਉਹਨਾਂ ਕਿਹਾ, ਮੇਰਾ ਰਾਜ਼ੀਨਾਮਾ ਹੈ, ਮੇਰਾ ਸਮਝੌਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਬਣੇ ਪ੍ਰਧਾਨ Sukhbir Singh Badal ਦੇ ਨਾਲ। ਉਹਨਾਂ ਕਿਹਾ, ਮੇਰੇ ਨਾਲ ਇਹਨਾਂ ਬੜੀ ਮਾੜੀ ਕੀਤੀ ਕਿ ਮੈਨੂੰ ਜਿਹੜੀ ਕਾਰਜਕਾਰੀ ਕਮੇਟੀ ਹੈ ਉਸ ਦਾ ਮੈਂਬਰ ਨਹੀਂ ਬਣਾਇਆ ਗਿਆ। ਕਿਉਂ ਨਹੀਂ ਬਣਾਇਆ ਗਿਆ? ਉਹਨਾਂ ਨੇ ਕਿਹਾ, ਮੈਂ ਹਰ ਮੁੱਦੇ ਦੀ ਗੱਲ ਚੁੱਕੀ ਹੈ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਉਹ ਪੰਜਾਬ ਹੋਵੇ, ਲੇਕਿਨ ਇਹਨਾਂ ਕੁਝ ਨਹੀਂ ਸੋਚਿਆ। ਉਹਨਾਂ ਕਿਹਾ, ਮੇਰਾ ਸਮਝੌਤਾ ਹੈ ਬਟ ਤਿੰਨ ਤੋਂ ਚਾਰ ਸ਼ਰਤਾਂ ਨੇ। ਪਹਿਲੀ ਸ਼ਰਤ, ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਇਨ ਬਿਨ ਪਹਿਰਾ ਦੇਣ। ਦੂਜੀ ਸ਼ਰਤ ਹੈ ਪ੍ਰਧਾਨਗੀ ਛੱਡਣ। ਤੀਸਰੀ ਸ਼ਰਤ ਹੈ ਕੌਮ ਦੀ ਆਵਾਜ਼ ਸੁਣਨ। ਯਾਨੀ ਕਿ ਜੇਕਰ ਉਹਨਾਂ ਨੂੰ ਤਿੰਨ ਸ਼ਰਤਾਂ ਮਨਜ਼ੂਰ ਨੇ, ਚੌਥੀ ਸ਼ਰਤ ਹੈ ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਨੂੰ ਲਾਗੂ ਕੀਤਾ ਜਾਵੇ, ਉਹਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰੋਪਗੈਂਡਾ ਏਜੰਡਾ ਰੋਡ ਮੈਪ ਤਿਆਰ ਕੀਤਾ ਜਾਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ। ਤੇ ਉਹਨਾਂ ਨੇ ਕਿਹਾ, ਭਾਵੇਂ ਮੁੱਖ ਮੰਤਰੀ ਦਾ ਚਿਹਰਾ ਸੁਖਬੀਰ ਸਿੰਘ ਬਾਦਲ ਹੀ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਮਰਪਿਤ ਤੇ ਹੋਣਾ ਚਾਹੀਦਾ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਪ੍ਰਧਾਨਗੀ ਤੋਂ ਕੀ ਨਹੀਂ ਲੈਣਾ? ਉਹਨਾਂ ਕਿਹਾ ਸਿੱਧਾ ਅਸੀਂ ਮੁੱਖ ਮੰਤਰੀ ਬਣਾਵਾਂਗੇ ਜੇਕਰ ਉਹ ਪ੍ਰਧਾਨਗੀ ਛੱਡ ਜਾਂਦੇ ਨੇ ਤਾਂ। ਯਾਨੀ ਕਿ ਐਡੀ ਵੱਡੀ ਆਫਰ ਦੇ ਨਾਲ ਸਮਝੌਤਾ ਕਰਨਾ ਚਾਹੁੰਦੇ ਨੇ Manpreet Ayali, ਕਿਉਂਕਿ Manpreet Ayali ਦੀ ਹਵਾ ਪੂਰੀ ਤਰ੍ਹਾਂ ਪ੍ਰਫੁੱਲਤ ਹੈ। ਭਾਵੇਂ ਇਕੱਠ ਵੇਖ ਕੇ ਭਾਵੁਕ ਹੋਵੇ ਤੇ ਭਾਵੇਂ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲ ਗਿਆ ਕਿ ਅਸੀਂ ਸਮਝੌਤਾ ਕਰਨ ਨੂੰ ਤਿਆਰ ਹਾਂ, ਲੇਕਿਨ ਇਹ ਚਾਰ ਵੱਡੀਆਂ ਸ਼ਰਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਮੰਨਣੀਆਂ ਪੈਣਗੀਆਂ। ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਭਲਾ ਹੈ, ਇਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਭਲਾ ਹੈ, ਇਹਦੇ ਵਿੱਚ ਕੌਮ ਦਾ ਵੀ ਭਲਾ ਹੈ। ਜੇਕਰ ਇਹ ਚਾਰ ਸ਼ਰਤਾਂ ਮੰਨ ਲੈਂਦੇ ਨੇ ਸੁਖਬੀਰ ਸਿੰਘ ਬਾਦਲ, ਬਾਗੀ ਧੜੇ ਵਾਲਿਆਂ ਨੂੰ ਮੈਂ ਕਨਵਿੰਸ ਕਰ ਲਵਾਂਗਾ। ਪੰਜ ਮੈਂਬਰੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਚੱਲਦੀ ਪਈ ਹੈ। ਇਹ ਗੱਲ ਕਰ ਲਓ, ਸਾਡਾ ਇਹਨਾਂ ਨਾਲ ਸਮਝੌਤਾ ਹੈ ਅਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰਲ ਮਿਲ ਕੇ ਕੌਮ ਨੂੰ ਇਕੱਠਾ ਕਰਕੇ ਨੰਬਰ 1 ਸੂਬਾ ਬਣਾਵਾਂਗੇ। ਧੰਨਵਾਦ।